ਇਹ ਜਿਹੜਾ ਸੁਪਨਾ ਸੀਗਾ,
ਹਾਂਜੀ, ਅੱਜ ਆਪਣਾ ਸਾਰਾ ਸੁਪਨਾ ਪੂਰਾ ਹੋ ਗਿਆ ਜੀ, ਕਿਉਂਕਿ ਛੇ ਰੁਪਏ ਦੇ ਵਿੱਚ ਇੱਕ ਕਰੋੜ ਦਾ ਪ੍ਰਾਈਜ਼ ਜਲਾਲਾਬਾਦ ਦੇ ਵਿੱਚ ਹਿੱਟ ਹੋ ਗਿਆ ਜੀ ਕਰਨ ਅਰਜੁਨ ਲਾਟਰੀ ਏਜੰਸੀ ਤੋਂ।
ਸੁਪਨਾ ਸੀ ਇਹ?
ਆਪਣਾ ਸੁਪਨਾ ਸੀਗਾ ਜੀ। ਆਪਾਂ ਜਦੋਂ ਇਸ ਦੁਕਾਨ 'ਚ ਆਏ ਸੀ, ਆਪਣਾ ਸੁਪਨਾ ਸੀਗਾ ਕਿ ਜਲਾਲਾਬਾਦ ਦੇ ਵਿੱਚ ਇੱਕ ਕਰੋੜ ਲੈ ਕੇ ਆਣਾ ਛੇ ਰੁਪਏ ਦੇ ਵਿੱਚ। ਉਹ ਅੱਜ ਆਪਣਾ ਸੁਪਨਾ ਪੂਰਾ।
ਔਰ ਲੋਕੀ ਕਹਿਣਗੇ ਝੂਠ ਹੈ, ਐ ਕਿਵੇਂ ਇਨਾਮ ਲੱਗੀ ਜਾਂਦੇ ਲਗਾਤਾਰ। ਕੱਲ ਤਿੰਨ ਇਨਾਮ ਲੱਗੇ, ਹੈਟ੍ਰਿਕ ਹੋ ਗਈ, ਅਠਾਰਾਂ ਲੱਖ ਦਾ ਲੱਗ ਗਿਆ, ਅੱਜ ਸਿੱਧਾ ਕਰੋੜ ਦਾ ਲੱਗ ਗਿਆ।
ਇਹ ਮਿਹਨਤ ਹੈ ਜੀ, ਕੋਈ ਠੱਗੀ ਠੋਰੀ ਨਹੀਂ, ਮਿਹਨਤ ਕੀਤੀ ਹੈ, ਇੱਥੋਂ ਤੱਕ ਆਏ ਆ, ਪਰਮਾਤਮਾ ਸਾਥ ਦਿੰਦਾ ਜੀ। ਅੱਜ ਆਪਣੇ ਕੋਲ ਇੱਕ ਕਰੋੜ ਲੱਗ ਗਿਆ ਜੀ।
ਹੁਣ ਵਿਖਾ ਵੀ ਦਿਓ, ਲੋਕਾਂ ਨੂੰ ਯਕੀਨ ਹੋ ਜੇ।
ਅਠਾਨਵੇਂ ਐਚ ਅਠਾਸੀ ਪੰਜ ਸੌ Karan Arjun lottery ਜਲਾਲਾਬਾਦ। ਅੱਜ ਜਲਾਲਾਬਾਦ ਦਾ ਨਾਮ।
ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਜਲਾਲਾਬਾਦ ਦੇ ਵਿੱਚ ਇੱਕ ਸ਼ਖਸ ਜਿਸ ਨੇ ਜੀ ਤੋੜ ਮਿਹਨਤ ਕੀਤੀ ਤਾਂ ਉਸ ਮਿਹਨਤ ਦਾ ਮੁੱਲ ਮੁੜਿਆ। ਦੱਸ ਦਈਏ ਕਿ ਸੁਪਨਾ ਕਰੋੜ ਰੁਪਏ ਦਾ ਸੁਪਨਾ ਇੱਕ ਕਰੋੜ ਦਾ ਜਿਹੜਾ ਕਿ ਅੱਜ ਪੂਰਾ ਹੋ ਗਿਆ। ਤਾਂ ਬੀਤੇ ਲੰਬੇ ਸਮੇਂ ਤੋਂ ਤੁਸੀਂ ਕਈ ਵਾਰ ਤਸਵੀਰਾਂ ਦੇਖਦੇ ਆਏ ਹੋ, ਵੀਡੀਓ ਦੇਖਦੇ ਆਏ ਹੋ, ਜਿਸ ਦੇ ਵਿੱਚ ਇਨਾਮ ਲੱਗਦੇ ਰਹੇ ਆ ਪੰਤਾਲੀ ਹਜ਼ਾਰ, ਨੱਬੇ ਹਜ਼ਾਰ, ਲੱਖ ਰੁਪਈਆ, ਦੋ ਲੱਖ, ਦਸ ਲੱਖ, ਇੱਥੋਂ ਤੱਕ ਕਿ ਬੀਤੇ ਕੱਲ ਅਠਾਰਾਂ ਲੱਖ ਰੁਪਏ ਦਾ ਇਨਾਮ ਲੱਗਾ ਸੀ। ਲੇਕਿਨ ਹੁਣ ਕਮਾਲ ਹੋ ਗਈ ਹੈ। ਲੋਕੀ ਕਹਿਣਗੇ ਝੂਠ ਹੈ, ਇਦਾਂ ਕਿਵੇਂ ਹੋ ਸਕਦਾ, ਲੇਕਿਨ ਇਹ ਸੱਚ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ Karan Arjun lottery Jalalabad Behnot enterprises ਦੇ ਵੱਲੋਂ ਜਿਹੜਾ ਕੀ ਹੈ ਡੀਅਰ ਲਾਟਰੀ ਦੇ ਵਿੱਚ ਇੱਕ ਕਰੋੜ ਦਾ ਇਨਾਮ ਲੱਗਾ। ਇੱਕ ਕਰੋੜ ਦਾ ਇਨਾਮ ਜਲਾਲਾਬਾਦ ਦੇ ਕਰਨ ਅਰਜੁਨ ਲਾਟਰੀ ਏਜੰਸੀ ਤੇ ਲੱਗਾ। ਤਾਂ ਗੱਲ ਕਰਾਂਗੇ ਕਰਨ ਨਾਲ। ਹਾਂਜੀ ਕਰਨ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਇਹੀ ਚਾਹੁੰਦੇ ਆ ਜੀ, ਕੱਲ ਜੋ ਆਪਣੇ ਕੋਲੇ ਜਲਾਲਾਬਾਦ ਦੇ ਵਿੱਚ ਪ੍ਰਾਈਜ਼ ਦੀ ਹੈਟ੍ਰਿਕ ਲੱਗੀ ਸੀ, ਜਿਹਦੇ ਵਿੱਚ ਪੰਤਾਲੀ ਹਜ਼ਾਰ, ਨੱਬੇ ਹਜ਼ਾਰ ਤੇ ਰਾਤ ਨੂੰ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਸੀ ਆਪਣੇ ਕੋਲੋਂ। ਸੋ ਅੱਜ ਪਰਮਾਤਮਾ ਨੇ ਸਾਡਾ ਸੁਪਨਾ ਪੂਰਾ ਕਰਤਾ ਹੈ ਜੀ। ਜੋ ਛੇ ਰੁਪਏ ਦਾ ਹਾਈਐਸਟ ਪ੍ਰਾਈਜ਼ ਹੈ ਇੱਕ ਕਰੋੜ ਦਾ, ਉਹ ਜਲਾਲਾਬਾਦ ਦੇ ਵਿੱਚ ਹਿੱਟ ਹੋ ਗਿਆ ਜੀ। ਕਦੇ ਜਲਾਲਾਬਾਦ ਦੇ ਵਿੱਚ ਐਡਾ ਵੱਡਾ ਪ੍ਰਾਈਜ਼ ਨਹੀਂ ਲੱਗਿਆ। ਲੋਕ ਲਾਟਰੀ ਪਾਉਣ ਲੱਗੇ, ਸੋਚਦੇ ਸੀ ਯਾਰ ਇੱਥੇ ਪ੍ਰਾਈਜ਼ ਤਾਂ ਲੱਗਦੇ ਨਹੀਂਗੇ, ਪਰ ਜਦੋਂ ਦਾ ਅਸੀਂ ਕੰਮ ਕੀਤਾ ਹੈ, ਅਸੀਂ ਡੇਲੀ ਪ੍ਰਾਈਜ਼ ਦੇ ਰਹੇ ਹਾਂ ਕਸਟਮਰ ਨੂੰ। ਅੱਗੋਂ ਦੇਖੋ, ਕਿਸਮਤ ਹੈ ਹਰ ਬੰਦੇ ਦੀ ਆਪਣੀ ਆਪਣੀ। ਸੋ ਅੱਜ ਜੋ ਆਪਣਾ ਸਾਡਾ ਸੁਪਨਾ ਪੂਰਾ ਹੋ ਗਿਆ, ਜੋ ਮਿਹਨਤ ਕਰਕੇ ਇੱਥੋਂ ਤੱਕ ਆਏ ਆ, ਸਾਡਾ ਸੁਪਨਾ ਸੀਗਾ ਜਲਾਲਾਬਾਦ ਦੇ ਵਿੱਚ ਇੱਕ ਕਰੋੜ ਲੈ ਕੇ ਆਉਣ ਦਾ, ਉਹ ਅੱਜ ਪੂਰਾ ਹੋ ਗਿਆ ਜੀ।
ਅਸੀਂ ਤਾਂ ਕੱਲ ਅਠਾਰਾਂ ਲੱਖ ਨੂੰ ਕਹੀ ਜਾਂਦੇ ਸੀ ਵੀ ਹਾਈਐਸਟ ਹੈ, ਰਿਕਾਰਡ ਟੁੱਟ ਗਿਆ, ਇੰਨੀ ਵੱਡੀ ਅਮਾਉਂਟ ਕਦੇ ਨਹੀਂ ਆਈ, ਤੇ ਅੱਜ ਤਾਂ ਸਿੱਧਾ ਕਰੋੜ ਹੀ ਹੋ ਗਿਆ।
ਅੱਜ ਸਿੱਧਾ ਕਰੋੜ ਹੋ ਗਿਆ ਜੀ। ਪ੍ਰਮਾਤਮਾ ਨੇ ਸੁਪਨਾ ਹੀ ਪੂਰਾ ਕਰਤਾ ਜੀ। ਜੋ ਸੁਪਨਾ ਸੀਗਾ, ਇੱਕ ਦਿਲ ਦੀ ਰੀਝ ਸੀ, ਉਹ ਅੱਜ ਪੂਰੀ ਹੋ ਗਈ ਹੈ ਜੀ।
ਕਰਨ, ਮੈਨੂੰ ਯਾਦ ਹੈ ਜਦੋਂ ਆਪਾਂ ਪਹਿਲੀ ਵਾਰੀ ਮਿਲੇ ਸੀ, ਇੱਕ ਛੋਟੀ ਜੀ ਦੁਕਾਨ ਹੁੰਦੀ ਸੀ ਉਹਦੇ 'ਚ ਹਨਾ, ਉਦੋਂ ਵੀ ਮੈਂ ਕਹਿੰਦਾ ਹੁੰਦਾ ਸੀ ਵੀ ਬਾਈ
ਆਪਾਂ ਮੈਂ ਗੱਲ ਰੋਕ ਦਿੰਦਾ, ਕੋਈ ਗੱਲ ਨਹੀਂ, ਵੀਡੀਓ ਭਾਵੇਂ ਚੱਲ ਰਹੀ ਆ। ਆਪਾਂ ਜਦੋਂ ਪਹਿਲੀ ਵਾਰੀ ਮਿਲੇ ਸੀ, ਆਪਾਂ ਇੱਕ ਰੋਡ ਤੇ ਟੇਬਲ ਲਗਾ ਕੇ ਬੈਠੇ ਉਹ ਟੇਬਲ ਤੋਂ ਆਪਾਂ ਮਿਹਨਤ ਕੀਤੀ, ਆਪਾਂ ਇੱਕ ਦੁਕਾਨ ਤੇ ਆ ਗਏ ਸੀਗੇ, ਛੋਟੀ ਜੀ ਦੁਕਾਨ ਤੇ।
ਹਾਂ,
ਆਪਾਂ ਉੱਥੋਂ ਹੋਰ ਮਿਹਨਤ ਕਰਕੇ ਪ੍ਰਮਾਤਮਾ ਨੇ ਅੱਜ ਆਪਣੀ ਦੁਕਾਨ ਵੀ ਦੇ ਦਿੱਤੀ ਹੈ ਤੇ ਅੱਜ ਉਹ ਸੁਪਨਾ ਵੀ ਪੂਰਾ ਹੋ ਗਿਆ ਜੀ। ਜੋ ਇੱਕ ਸੁਪਨਾ ਰਹਿੰਦਾ ਸੀਗਾ, ਦਿਲ ਦੀ ਖੁਆਇਸ਼ ਸੀਗੀ, ਉਹ ਵੀ ਪੂਰੀ ਹੋ ਗਈ ਹੈ ਜੀ। ਤੇ ਉਹ ਜਲਾਲਾਬਾਦ ਦਾ ਵੀ ਗੁੱਡ ਲੱਕ ਹੈ ਜੋ ਜਲਾਲਾਬਾਦ ਦੇ ਵਿੱਚ ਪ੍ਰਾਈਜ਼ ਮਿਲਿਆ ਤੇ ਜਲਾਲਾਬਾਦ ਨੂੰ ਅਸੀਂ ਮਿਲੇ ਆ। ਪਹਿਲਾਂ ਬਹੁਤ ਲੋਕਾਂ ਨੇ ਠੱਗਿਆ ਕੀਤਾ, ਜੋ ਵੀ ਕੀਤਾ। ਜਦੋਂ ਦੇ ਅਸੀਂ ਆਏ ਆ, ਜਲਾਲਾਬਾਦ ਦੇ ਵਿੱਚ ਪ੍ਰਾਈਜ਼ਾਂ ਦੀ ਇੱਕ ਲੰਬੀ ਝੜੀ ਲੱਗੀ ਹੋਈ ਹੈ। ਕੱਲੇ ਇਹ ਨਹੀਂ ਹੈ ਕਿ Karan Arjun ਲਾਟਰੀ ਜਲਾਲਾਬਾਦ ਤੋਂ ਹੀ ਪ੍ਰਾਈਜ਼ ਆ ਰਿਹਾ, ਸਾਰੇ ਜਲਾਲਾਬਾਦ ਚ ਓਵਰਆਲ ਪ੍ਰਾਈਜ਼ ਦੀ ਇੱਕ ਲੰਬੀ ਲਾਈਨ ਲੱਗੀ ਹੋਈ ਹੈ ਜੀ। ਸੋ ਉਹ ਲੰਬੀ ਲਿਸਟ ਨੂੰ ਤੋੜਦੇ ਹੋਏ- ਹਾਂਜੀ, ਉਹ ਲੰਬੀ ਲਿਸਟ ਨੂੰ ਤੋੜਦੇ ਹੋਏ ਅੱਜ ਜਲਾਲਾਬਾਦ ਦੇ ਵਿੱਚ ਇੱਕ ਕਰੋੜ ਦਾ ਪ੍ਰਾਈਜ਼ ਲੱਗ ਗਿਆ ਜੀ।
ਪਰ ਸਭ ਤੋਂ ਜ਼ਿਆਦਾ ਇੱਥੇ ਆਉਂਦੇ ਪਏ ਨੇ। ਦਸੰਝ ਵਾਲਾ ਕਹਿੰਦਾ ਹੁੰਦਾ ਹੈ ਨੌਜਵਾਨਾਂ ਨੂੰ ਵੀ ਸੁਪਨੇ ਵੇਖੋ, ਸੁਪਨੇ ਜ਼ਰੂਰ ਵੇਖਣੇ ਚਾਹੀਦੇ ਆ ਤਾਂ ਸੁਪਨੇ ਪੂਰੇ ਵੀ ਹੁੰਦੇ ਆ।
ਹਾਂਜੀ।
ਤਾਂ ਉਹ ਵੇਖਿਆ ਸੀ ਤੁਸੀਂ ਸੁਪਨਾ, ਸ਼ੁਰੂਆਤ ਕੀਤੀ ਸੀ ਜਿਹੜਾ ਅੱਜ ਸਾਕਾਰ ਹੋ ਗਿਆ।
ਜੀ, ਜੀ, ਜੀ। ਹਾਂਜੀ, ਉਹ ਸੁਪਨਾ ਅੱਜ ਪੂਰਾ ਹੋ ਗਿਆ ਜੀ ਸਾਡਾ।
ਤਾਂ ਬਿਲਕੁਲ ਜਲਾਲਾਬਾਦ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਰੋੜ ਰੁਪਏ ਦਾ ਇਨਾਮ ਲੱਗਾ।
ਜੋ ਅਸੀਂ ਸੁਪਨਾ ਦੇਖਿਆ ਸੀ। ਹਾਂਜੀ, ਮੈਂ ਇੱਕ ਹੋਰ ਗੱਲ ਕਰ ਦਿੰਦਾ। ਕੱਲ ਆਪਣੇ ਅਠਾਰਾਂ ਲੱਖ ਤੇ ਪੂਰੀ ਰਾਤ ਮੈਂ ਫੋਨ ਤੇ ਹੀ ਗੱਲਾਂ ਕਰਦਾ ਰਿਹਾ, ਕਿਉਂਕਿ ਮੈਨੂੰ ਇੰਨੇ ਕੁ ਫੋਨ ਆਏ ਆ ਸਾਰੇ ਲਾਟਰੀ ਵਾਲਿਆਂ ਦੇ ਪਿਆਰ ਜੋ ਕਰਦੇ ਆ, ਜੋ ਲਾਟਰੀਆਂ ਪਾਉਂਦੇ ਆ, ਜੋ ਵੇਚਦੇ ਆ, ਸਾਰਿਆਂ ਦੇ ਸਾਰੀ ਰਾਤ ਫੋਨ ਆਏ ਆ। ਸੋ ਪ੍ਰਮਾਤਮਾ ਨੇ ਅੱਜ ਇੱਕ ਹੋਰ ਵੱਡਾ ਪ੍ਰਾਈਜ਼ ਇੱਕ ਕਰੋੜ ਦਾ ਜਲਾਲਾਬਾਦ ਦੇ ਵਿੱਚ ਦੇ ਦਿੱਤਾ ਹੈ ਜੀ।
ਹੁਣ ਛੇ ਕਰੋੜ।
ਹੁਣ ਵਾਰੀ ਛੇ ਕਰੋੜ ਦੀ। ਹੁਣ ਇੱਕ ਸੁਪਨਾ ਛੇ ਕਰੋੜ ਵਾਲਾ ਰਹਿ ਗਿਆ, ਇਹ ਵੀ ਪੂਰਾ ਹੋ ਜਾਊਗਾ ਜੀ।
ਹੈਂ? ਹਾਂ, ਇਹ ਇਹਨੂੰ ਵੀ ਦੋ ਦਿਨ ਰਹਿ ਗਏ ਮੇਰੇ ਖਿਆਲ।
ਦੋ ਦਿਨ ਰਹਿ ਗਏ ਜੀ, ਪਰਸੋਂ ਆ ਰਿਹਾ ਜੀ ਛੇ ਕਰੋੜ ਵਿਸਾਖੀ ਬੰਪਰ, ਜਿਸ ਦਾ ਸੈਕਿੰਡ ਪ੍ਰਾਈਜ਼ ਆਪਾਂ ਦੇ ਚੁੱਕੇ ਆ ਪਿਛਲੇ ਸਾਲ।
ਤੇ ਬਈ ਜਿਹੜੇ ਅਹ, ਹਾਲਾਤ ਜਿੱਦਾਂ ਦੇ ਚੱਲ ਰਹੇ, ਮੈਨੂੰ ਲੱਗਦਾ ਇਹ ਵੀ ਆ ਜਾਣਾ ਇੱਥੇ।
ਜ਼ਰੂਰ ਪ੍ਰਮਾਤਮਾ ਦੇਊਗਾ ਜੀ।
ਆਵੇਗਾ ਜੀ, ਉਹਨੇ ਤੇ ਆਣਾ ਪਰਮਾਤਮਾ ਨੇ ਆਣਾ।
ਹੈਂ,
ਅਸੀਂ ਕੋਈ ਨਹੀਂ ਹੈਗੇ, ਸਾਡਾ ਉਹ ਬੈਠਾ ਪਰਮਾਤਮਾ।
ਇੱਕ ਹੋਰ, ਹਾਂਜੀ,
ਬਿਲਕੁਲ,
ਹਾਂ ਬਈ, ਉਧਰ ਵੀ ਕੈਮਰਾ ਘੁਮਾਇਆ ਜੇ, ਉਧਰ ਬਾਬੇ ਵੱਲ ਵੀ ਕੈਮਰਾ ਘੁਮਾਇਆ ਜੇ।
ਇੱਕ ਹੋਰ
ਹਾਂਜੀ ਬਿਲਕੁਲ, ਬਾਬਿਆਂ ਦੀ ਤਾਂ ਪਹਿਲਾਂ ਕਿਰਪਾ ਹੈ ਜੀ।
ਉਸ ਦਿਨ ਤੁਸੀਂ ਕਿਹਾ ਸੀ, ਤੁਹਾਡੀ ਜ਼ੁਬਾਨ ਸੱਚੀ ਹੋ ਗਈ, ਤੁਹਾਡੀ ਜ਼ੁਬਾਨ ਸੱਚੀ ਹੋ ਗਈ।
ਬਿਲਕੁਲ।
ਤੁਸੀਂ ਕਿਹਾ ਵੀ ਸ਼ਾਹ ਜੋਤ ਦੀ ਕਰਨ ਲੱਗਿਆ ਤੇ ਲੋਟਾਂ ਨੂੰ ਬੁਲਾਉਣ ਲੱਗਿਆ।
ਹਾਂ
ਪੰਦਰਾਂ ਮਿੰਟਾਂ ਬਾਅਦ ਅਠਾਰਾਂ ਲੱਖ ਰੁਪਈਆ ਆਇਆ ਸੀ, ਪੰਦਰਾਂ ਮਿੰਟਾਂ ਬਾਅਦ।
ਹਾਂ, ਤੇ ਕੱਲ ਫਿਰ ਮੈਂ ਕੱਲ ਮੈਂ ਬੋਲਿਆ ਨਹੀਂ, ਮੈਂ ਕਿਹਾ ਇਹ ਨਾ ਹੋਵੇ ਫਿਰ ਮੈਨੂੰ ਕਹਿਣ ਵੀ ਹਰੇਕ ਵਾਰੀ ਆਉਂਦਾ ਤਾਂ ਝੇੜ ਜੀ ਕਰ ਜਾਂਦਾ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ
ਦੇਖੋ, ਹਾਂਜੀ,
ਕੱਲ ਮੈਂ
ਕਿਸੇ ਦੀ ਗੱਲ ਸੱਚੀ ਹੋਣੀ ਚਾਹੀਦੀ।
ਹੁਣ ਹੁਣ ਇੱਕ
ਹਾਂ,
ਹੁਣੇ ਵੀ ਕਿਹਾ ਤੂੰ ਛੇ ਕਰੋੜ ਦਾ
ਮੈਂ ਤਾਂ ਕਹਿ ਤਾ ਹੁਣ ਛੇ ਕਰੋੜ, ਇਸ ਤੋਂ ਬਾਅਦ ਵਾਰੀ ਛੇ ਕਰੋੜ ਦੀ ਹੈ।
ਹਾਂਜੀ ਹਾਂਜੀ, ਛੇ ਕਰੋੜ।
ਛੇ ਕਰੋੜ ਦਾ ਨਿਕਲਣਾ ਚਾਹੀਦਾ ਜੀ, ਜ਼ਰੂਰ ਨਿਕਲੇਗਾ। ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ ਬਿਲਕੁਲ। ਹਾਂਜੀ ਕਰਨ ਜੀ ਕੀ?
ਹੁਣ ਇੱਕ ਗੱਲ ਆਪਾਂ ਹੋਰ ਕਰ ਦਿੰਨੇ ਆ, ਜੋ ਛੇ ਕਰੋੜ ਵਿਸਾਖੀ ਬੰਪਰ ਸਿਰਫ ਇੱਕ ਦਿਨ ਬਾਕੀ ਹੈ ਜੀ ਕੱਲ ਦਾ, ਪਰਸੋਂ ਇਹ ਡਰਾ ਨਿਕਲ ਰਿਹਾ। ਟਿਕਟਾਂ ਹੁਣ ਥੋੜੀਆਂ ਹੀ ਰਹਿ ਗਈਆਂ ਕਿਉਂਕਿ ਟਿਕਟਾਂ ਸਾਰੀਆਂ ਸੇਲ ਹੋ ਚੁੱਕੀਆਂ, ਥੋੜਾ ਹੀ ਸਟਾਕ ਅਵੇਲੇਬਲ ਹੈ ਆਪਣੇ ਕੋਲੇ। ਜਲਦੀ ਤੋਂ ਜਲਦੀ ਤੁਸੀਂ ਸਾਡੇ ਕਾਊਂਟਰਾਂ ਤੇ ਪਹੁੰਚੋ। ਜੋ ਇੱਕ ਕਾਊਂਟਰ ਸਾਡਾ ਆਰ ਕੇ ਹੋਟਲ ਦੇ ਸਾਹਮਣੇ ਹੈ, ਡੀਏਵੀ ਸਕੂਲ ਰੇਲਵੇ ਰੋਡ ਤੇ। ਇੱਕ ਸਾਡਾ ਕਾਊਂਟਰ ਹੈ ਪੀਐਨਬੀ ਬੈਂਕ ਦੇ ਬਾਹਰ, ਜਾਂ ਇੱਥੇ ਤਾਂ ਅਸੀਂ ਫਿਰ ਬੈਠੇ ਹੀ ਹਾਂ ਜੀ। ਤੁਸੀਂ ਕਿਸੇ ਵੀ ਕਾਊਂਟਰ ਤੋਂ ਲੈ ਸਕਦੇ ਹੋ, ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇੱਥੇ ਆਣਾ।
ਹੂੰ
ਜਿਹੜਾ ਕਾਊਂਟਰ ਤੁਹਾਡੇ ਨੇੜੇ ਆ, ਤੁਸੀਂ ਉੱਥੋਂ ਟਿਕਟ ਪਾ ਸਕਦੇ ਹੋ ਜੀ।
ਹੂੰ ਜੀ। ਤਾਂ ਬਿਲਕੁਲ ਬਾਈ, ਜਲਾਲਾਬਾਦ ਦਾ ਇਹ ਦੁਕਾਨਦਾਰ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੀ ਕਿਸਮਤ ਬੜੀ ਤੇਜ਼ ਹੈ, ਲਗਾਤਾਰ ਇਨਾਮ ਆ ਰਹੇ ਆ। ਕੱਲ ਜਿੱਥੇ ਅਠਾਰਾਂ ਲੱਖ ਦਾ ਇਨਾਮ ਆਇਆ, ਅੱਜ ਸਿੱਧਾ ਹੀ ਡੀਅਰ ਲਾਟਰੀ ਦੇ ਵਿੱਚ ਇੱਕ ਕਰੋੜ ਰੁਪਏ ਦਾ ਇਨਾਮ ਆਇਆ। ਤਾਂ ਉਸੇ ਕਰਕੇ ਢੋਲ ਵੱਜ ਰਿਹਾ, ਕਰੋੜ ਰੁਪਏ ਦਾ ਇਨਾਮ ਆਇਆ। ਤਾਂ ਤੁਸੀਂ ਵੀ ਜੇਕਰ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ, ਜੇਕਰ ਤੁਹਾਨੂੰ ਯਕੀਨ ਹੈ ਕਿ ਤੁਹਾਨੂੰ ਪ੍ਰਮਾਤਮਾ ਇਸ ਤਰੀਕੇ ਨਾਲ ਗੱਫੇ ਦੇਣ ਵਾਲਾ ਹੈ ਜਾਂ ਤੁਹਾਡੀ ਕਿਸਮਤ 'ਚ ਗੱਫੇ ਇਸ ਤਰ੍ਹਾਂ ਦੇ ਲਿਖੇ ਹੋਏ ਹੈ, ਤਾਂ ਫਿਰ ਕਰਨ ਅਰਜੁਨ ਲਾਟਰੀ ਏਜੰਸੀ ਤੇ ਜ਼ਰੂਰ ਆਓ, ਤਾਂ ਇੱਥੇ ਆ ਕੇ ਆਪਣੀ ਕਿਸਮਤ ਜ਼ਰੂਰ ਅਜਮਾਓ। ਧੰਨਵਾਦ, ਫਿਰ ਮਿਲਾਂਗੇ ਨਵੀਂ ਵੀਡੀਓ 'ਚ। ਧੰਨਵਾਦ।
ਖਾਸ।